amritsar ਦੇ ਪਿੰਡ ਬਟਾਲਾ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਇੱਥੇ ਤਾੜ-ਤਾੜ ਗੋਲੀਆਂ ਚੱਲ ਪਈਆਂ। ਪਹਿਲੀ ਧਿਰ ਦੇ ਮੁਤਾਬਿਕ ਉਹਨਾਂ ਦੱਸਿਆ ਕਿ ਇੱਥੇ ਉਹਨਾਂ ਨੇ ਨਸ਼ਾ ਵੇਚਣ ਵਾਲੇ ਨੂੰ ਰੋਕਿਆ ਤਾਂ ਇਸ ਗੱਲ ਕਰਕੇ ਉਹਨਾਂ ਨਸ਼ਾ ਵੇਚਣ ਵਾਲਿਆਂ ਨੇ ਉਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੌਰਾਨ ਉਹ ਗੰਭੀਰ ਜ਼ਖਮੀ ਵੀ ਹੋ ਗਿਆ। ਇਸੇ ਦੌਰਾਨ ਜਦੋਂ ਮੀਡੀਆ ਨੇ ਉੱਥੇ ਪੁਲਿਸ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਫੋਨ ਖੋਹਣ ਦੀ ਕੋਸ਼ਿਸ਼ ਕੀਤੀ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਉਹ ਵਾਲੀਆਂ ਦਿਖਾਉਂਦੇ ਹਾਂ।
ਮਾਮਲਾ ਦੱਸ ਦਿਓ ਮਾੜਾ ਜਿਹਾ ਸਰ, ਮਾੜਾ ਸਰ ਕੈਮਰਾ ਸਰ।
ਇੱਕ ਮਿੰਟ, ਇੱਕ ਇੱਕ ਕੱਢੋ ਗੱਡੀ, ਪੂਰੇ ਘਰ ਦੀ ਰੇਡ ਕਰਕੇ।
ਸਰ, ਦੱਸ ਦਿਓ ਮਾੜਾ ਕੀ ਮਾਮਲਾ ਆ।
ਉਹ ਮੈਂ ਸੋਹਣਿਆ, ਮੈਨੂੰ ਪਤਾ ਕਰ ਲੈਣ ਦਿਓ, ਮੈਂ ਦੱਸ ਦਿੰਦਾ ਤੁਹਾਨੂੰ। ਜੋ ਮੈਨੂੰ ਪਤਾ ਲੱਗਦਾ ਮੈਂ ਤੁਹਾਨੂੰ ਦੱਸ ਦੂੰਗਾ।
ਸਰ, ਦੱਸ ਕੇ ਜਾਇਓ ਆਪਣੀ ਬੇਨਤੀ ਸਰ।
ਠੀਕ ਹੈ ਜੀ, ਦੱਸ ਦਾਂਗੇ ਮੈਨੂੰ।
ਸਰ ਜੀ, ਇਹੋ ਹੀ ਬਸ ਨਸ਼ੇ ਤੋਂ ਹੀ ਪ- ਇਹਨਾਂ ਦਾ ਥੋੜ੍ਹਾ ਜਿਹਾ ਪਹਿਲਾਂ ਝਗੜਾ ਚੱਲਦਾ ਸੀ। ਇੱਕ ਦੇ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਜਬਰ ਜਨਾਹ ਬ- ਇਹ ਕਰਦਾ ਵਾ ਤੇ ਇਸੇ ਕਾਰਨ ਹੀ ਬਸ ਉਹਨੂੰ ਡੱਕਿਆ ਬਸ, ਤੇ ਉਦੋਂ ਦਾ ਇਹਦੇ ਨਾਲ ਲਾਗਤਬਾਜੀ ਜੀ ਰੱਖਦਾ ਏ। ਅ, ਡੇਵਿਡ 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 ਮਸੀਹ। ਹਾਂਜੀ, ਇਸੇ ਗੱਲ, ਹਾਂਜੀ, ਇਹੋ ਹੀ ਆ ਜੀ, ਇਹਨਾਂ ਦੇ ਆਪਣੇ ਬੰਦੇ ਆ ਜਿਹੜੇ ਪਾਲੇ ਇਹਨਾਂ ਨੇ।
ਹਸਪਤਾਲ ਦੇ ਵਿੱਚ ਜੇਰ ਇਲਾਜ ਜ਼ਖਮੀ ਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਉਸਨੇ ਨਸ਼ਾ ਵੇਚਣ ਵਾਲਿਆਂ ਨੂੰ ਰੋਕਿਆ ਤੇ ਇਸ ਦੇ ਖਿਲਾਫ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਤਾਂ ਇਸੇ ਰੰਜਿਸ਼ ਦੇ ਚੱਲਦੇ ਉਸ ਦੇ ਉੱਤੇ ਹਮਲਾ ਕਰਕੇ ਉਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਪੂਰੇ ਇਲਾਕੇ ਦੇ ਵਿੱਚ ਅ, ਦਹਿਸ਼ਤ ਦਾ ਮਾਹੌਲ ਵੀ ਪੈਦਾ ਹੋ ਗਿਆ ਸੀ।
ਕੀ ਨਾਂ ਜੀ?
ਦਿਲਬਾਗ ਸਿੰਘ।
ਕਿਹੜਾ ਪਿੰਡ ਹੈ?
ਵਡਾਲਾ ਭਿੱਟੇਵੱਡ।
ਕੀ ਗੱਲ ਹੋਈ ਇੱਥੇ?
ਓਏ ਉਹ ਮ- ਦੂਜਾ ਮਹਿਤਾਬ ਤੇ ਮਦਨ ਸਰਪੰਚ ਡੇਵਿਡ ਕੋਲ ਨਸ਼ਾ ਵਿਕਾਉਂਦੇ ਸੀ ਤੇ ਡੇਵਿਡ ਨੂੰ ਡੱਕਿਆ ਨਸ਼ਾ ਵੇਚਣ ਤੋਂ।
ਹੂੰ। ਹੂੰ। ਹੂੰ।
ਇਸੇ ਦੀ ਰੰਜਿਸ਼ ਘਰੇ ਆ ਕੇ ਗੋਲੀਆਂ ਮਾਰਤੇ, ਤੀਹ ਪੈਂਤੀ ਜਾਣੇ ਆਏ, ਤਿੰਨ ਚਾਰ ਪਿਸਤੌਲ ਸੀ।
ਹੂੰ।
ਹਾਂਜੀ।
ਤੇ ਤੁਹਾਨੂੰ ਕਿਉਂ ਮਾਰੀਆਂ ਤੁਸੀਂ ਤੁਹਾਡਾ?
ਮੈਂ ਉਹਨੂੰ ਰੋਕਦਾ ਸੀ ਨਸ਼ਾ ਵੇਚਣ ਤੋਂ।
ਹੂੰ।
ਨਿੱਕੇ ਨਿੱਕੇ ਬੱਚੇ ਨਸ਼ੇ ਤੇ ਲੱਗਦੇ ਜਾਂਦੇ ਆ।
ਹੂੰ।
ਹਾਂਜੀ।
ਕਦੋਂ ਦਾ ਪਿੰਡ 'ਚ ਨਸ਼ਾ ਇੱਦਾਂ ਦਾ ਵਿਗੜ ਰਿਹਾ ਹੈ?
ਇਹ ਤਾਂ ਬਹੁਤ ਚਿਰ ਹੋ ਗਿਆ ਜੀ, ਜੋ ਸਰਪੰਚ ਬਣਿਆ ਜੀ ਮਦਨ ਉਦੋਂ ਦਾ ਵਿਕਣ ਡਿਆ ਜੀ।
ਤੇ ਹੁਣ ਫਿਰ ਤੁਹਾਨੂੰ ਕਿੱਥੇ ਆ ਕੇ ਗੋਲੀਆਂ ਮਾਰੀਆਂ?
ਮੇਰੇ ਘਰੇ ਆ ਕੇ ਮਾਰੀਆਂ ਜੀ, ਤੀਹ ਪੈਂਤੀ ਜਣੇ ਆਏ।
ਕੀ ਕਾਰਨ ਇਹੋ ਲੱਗਦਾ ਵੀ ਤੁਸੀਂ ਰੋਕਦੇ ਸੀ ਤਾਂ ਕਿ?
ਹਾਂਜੀ, ਹੋਰ ਕੋਈ ਮੇਰੀ ਕੋਈ ਰੰਜਿਸ਼ ਨਹੀਂ ਹੈਗੀ ਕੋਈ। ਮੈਂ ਤਾਂ ਠੇਕੇਦਾਰੀ ਦਾ ਮੇਰਾ ਕੰਮ ਹੈ ਰਾਜ ਮਿਸਤਰੀ ਦਾ, ਮੈਂ ਤਾਂ ਆਪਣੇ ਕੰਮ ਤੇ ਆਉਣਾ, ਕੰਮ ਤੇ ਜਾਂਦਾ, ਮੇਰੀ ਹੋਰ ਕੋਈ ਰੰਜਿਸ਼ ਨਹੀਂ। ਮੈਂ ਨਸ਼ੇ ਤੋਂ ਰੋਕਦਾ ਸੀ ਇਹਨੂੰ।
ਕਿੰਨੇ ਕੁ ਫਾਇਰ ਕੱਢੇ ਗਏ?
ਫਾਇਰ ਇਹਨੇ ਬਥੇਰੇ ਕੱਢੇ ਆ। ਹਾਂਜੀ।
ਕਰਦੇ ਇਹ ਬੰਦੇ?
ਬੰਦੇ ਗੱਡੀਆਂ ਇਹ ਕੋਈ ਤੁਰ ਕੇ ਜ਼ਿਆਦੇ ਜਾਣੇ ਤੁਰ ਕੇ ਤੀਹ ਪੈਂਤੀ ਜਾਣੇ ਸੀ, ਪਿੰਡ ਦੇ ਹੀ ਬੰਦੇ ਆ।
ਕਰਦੇ ਸੀ। ਤੇ ਮੌਕੇ ਤੇ ਪੁਲਿਸ ਪਹੁੰਚੀ?
ਪੁਲਿਸ ਨੂੰ ਬਾਅਦ ਘੰਟੇ ਬਾਅਦ ਪੁਲਿਸ ਆਈ ਆ, ਜੋ ਫੋਨ ਫਾਨ ਚੈੱਕ ਕੀਤੇ, ਫਿਰ ਪੁਲਿਸ ਨੇ ਕੱਢਿਆ ਤੋਂ ਘੇਰੇ ਚੋਂ। ਦੋ ਬੰਦੇ ਇਹਨਾਂ ਨੇ ਰਸਤੇ ਬਲੌਕ ਕੀਤੇ ਸੀ।
ਅੱਛਾ ਜੀ, ਤੇ ਉਸ ਤੋਂ ਬਾਅਦ ਤੁਸੀਂ ਇੱਥੇ ਆ ਗਏ ਹਸਪੀਟਲ?
ਹਾਂਜੀ। ਹਾਂਜੀ।
ਤੁਹਾਡੇ ਗੋਲੀ ਕਿੱਥੇ ਗਈ ਹੈ?
ਗੱਡੀ ਮੇਰੇ ਮੋਢੇ ਤੇ ਦੋ ਗੋਲੀਆਂ ਜੀ।
ਕਿੰਨੇ ਚਲਾਈ?
ਇੱਕ ਡੇਵਿਡ ਨਾਲ ਹੋਰ ਮੁੰਡੇ ਸੀ, ਜਿਹੜੀ ਮੇਰੇ ਚਲਾਈ ਉਹ ਡੇਵਿਡ ਨੇ ਚਲਾਈ ਆ। ਇੱਕ ਬੇਟੇ ਦੇ ਪੈਰਾਂ 'ਚ ਮਾਰੀ ਗੋਲੀ, ਉਹ ਉਹ ਬਚਾਅ ਹੋ ਗਿਆ ਬੇਟੇ ਦਾ।
ਕੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਕਰਦੇ ਜੀ।
ਇਹ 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 ਨਸ਼ੇ ਤੋਂ ਡੱਕਦੇ ਜੀ, ਇਹ ਜੇ ਅੰਮ੍ਰਿਤਧਾਰੀ ਨੇ ਤੇ ਉਹਨੂੰ ਡੇਵਿਡ ਨੂੰ ਨਸ਼ੇ ਤੋਂ ਡੱਕਦੇ ਸੀਗੇ ਤੇ ਇਹ ਜਿਹੜਾ ਮਹਿਤਾਬ ਆ ਉਹਦੇ ਥਰੂ ਨਸ਼ਾ ਵਿਕਦਾ ਏ, ਨਾਲ ਮਦੀ ਸਰਪੰਚ ਆ।
ਕੀ ਨਾਮ ਸਰਪੰਚ ਜੀ?
ਮਦਨ ਸਿੰਘ ਸਰਪੰਚ।
ਇਹ ਅੱਜ ਕੀ ਗੱਲ ਹੋਈ ਜਿਸ ਤਰ੍ਹਾਂ ਦੀ ਗੋਲੀ ਚੱਲੀ ਹੈ, ਕੀ ਗੱਲ ਕੀ?
ਅੱਜ ਉਹ ਸਾਡੇ ਸਾਰੇ ਘਰੇ ਆ ਕੇ ਪਏ ਆ।
ਕਿੰਨੇ ਜਾਣੇ ਸੀ?
ਉਹ ਹੁਣੇ ਤੀਹ ਪੈਂਤੀ ਜਾਣੇ।
ਤੇ ਕਿੰਨੇ ਜਾਣੇ ਕੋਲ ਹਥਿਆਰ ਸੀ?
ਕਾਫੀ ਜਾਣੇ। ਹਾਂਜੀ, ਇੱਕ ਬਹੁਤ ਵਾਹਵਾ ਜਾਣਿਆਂ ਹੋਏ, ਜਿੰਨੇ ਜਾਣੇ ਸੀ ਉਹਨਾਂ ਕੋਲ ਹਥਿਆਰ ਸੀਗੇ।
ਕਿੰਨੀਆਂ ਗੋਲੀਆਂ ਚੱਲੀਆਂ?
ਕਾਫੀ ਚੱਲੀਆਂ ਸੀਗੀਆਂ।
ਇਹਨਾਂ ਦੇ ਕਿੰਨੀਆਂ ਲੱਗੀਆਂ?
ਇਹਨਾਂ ਦੇ ਦੋ ਗੋਲੀਆਂ ਲੱਗੀਆਂ।
ਹੁਣ ਇੱਥੇ ਕਿੱਥੇ ਦਾਖਲ ਕਰਾਇਆ ਨਾ?
ਹਾਂਜੀ, ਇਹ ਗੁਰੂ ਨਾਨਕ ਹਸਪੀਟਲ।
ਤੇ ਪੁਲਿਸ ਪਹੁੰਚ ਗਈ ਮੌਕੇ ਤੇ?
ਹਾਂਜੀ, ਅੱਧੇ ਘੰਟੇ ਬਾਅਦ ਆਈ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਹਾਂਜੀ, ਉਹਨਾਂ ਨੇ ਆਣ ਕੇ ਸਾਨੂੰ, ਉਹ ਸਾਨੂੰ ਨਿਕਲ ਨਹੀਂ ਸੀ ਦਿੰਦੇ, ਨੰਬ- ਇੱਕ ਦੋਨੋਂ ਰਸਤੇ ਬਲੋਕ ਹੋਏ ਸੀਗੇ, ਸਾਨੂੰ ਹਸਪੀਟਲ ਨਹੀਂ ਸੀ ਆਉਣ ਦਿੰਦੇ। ਫਿਰ ਉਹ ਅ- ਮੁਲਾਜ਼ਮ ਆਏ ਤੇ ਫਿਰ ਉਹਨਾਂ ਨੇ ਸਾਨੂੰ ਆਣ ਕੇ ਉੱਥੋਂ ਕੱਢਿਆ, ਫਿਰ ਅਸੀਂ ਹਸਪੀਟਲ ਪਹੁੰਚੇ ਹਾਂ।
ਪੁਲਿਸ ਪਹੁੰਚੀ ਜੀ ਇੱਥੇ?
ਹਾਂਜੀ ਹਾਂਜੀ, ਉੱਥੇ ਪਿੰਡ ਹਸਪੀਟਲ ਆਏ।
ਨਹੀਂ, ਇੱਥੇ ਪੁਲਿਸ ਪਹੁੰਚੀ ਹੈ ਹਸਪੀਟਲ?
ਹਸਪੀਟਲ ਪੁਲਿਸ ਨਾਲ ਆਈ ਹੈ?
ਇੱਥੇ ਇੱਥੇ ਨਹੀਂ ਜੀ ਆਈ।
ਠੀਕ ਹੈ ਜੀ, ਬਿਆਨ ਦਰਜ ਕਰਾਤੇ ਜੀ?
ਹਾਂਜੀ, ਨਹੀਂ।
ਬਿਆਨ ਦਰਜ ਕਰਾਏ?
ਨਹੀਂ।
ਠੀਕ।
ਠੀਕ ਹੈ ਜੀ।
ਮੇਰਾ ਨਾਮ ਸੋਹਣ ਸਿੰਘ ਸਰ ਜੀ, ਵਡਾਲਾ ਜੀ।
ਕਿਹੜਾ ਪਿੰਡ ਆ? ਤੇ ਕੀ ਗੱਲ ਹੋਈ ਹੈ?
ਇਹ ਸਰ ਜੀ ਅਸੀਂ ਤੇ ਅੰਦਰ ਲੰਮੇ ਪਏ ਹਾਂ
ਨਾ ਨਾ, ਹੁਣ ਨਹੀਂ ਆਉਣੇ।
ਹੂੰ
ਤੇ ਸਰ ਜੀ ਗੋਲੀਆਂ ਦੀ ਆਵਾਜ਼ ਸੁਣੀ ਜਦੋਂ ਸਾਰੇ ਲੋਕੀ ਬਾਹਰ ਨਿਕਲੇ ਆ ਤੇ ਬਾਹਰ ਨਿਕਲੇ ਤੇ ਜਦੋਂ ਗੋਲੀਆਂ ਦੀ ਸੁਣੀ ਆਵਾਜ਼ ਤੇ ਉਹ 'ਚ ਦਿਲਬਾਗ ਸਿੰਘ ਆ ਮੁੰਡਾ ਜਿਹਦੇ ਗੋਲੀਆਂ ਵੱਜੀਆਂ।
ਹੂੰ ਹੂੰ ਅੱਛਾ, ਤੇ ਕਿਉਂ ਮਾਰੀਆਂ ਕਿੰਨੇ?
ਇਹ ਸਰ ਜੀ ਹੁਣ ਕੀ ਪਤਾ ਕੀ ਗੱਲ ਹੋਈ ਕੀ ਨਹੀਂ, ਅਸੀਂ ਤਾਂ ਸੁੱਤੇ ਹਾਂ।
ਹੂੰ
ਉਹ ਵਿਚਾਰਾ ਕਿਤੇ ਵਿਆਹੋਂ ਆਇਆ ਕਿ ਜਾਂ ਠੇਕੇਦਾਰੀ ਕਰਦਾ ਸੀ ਜਾਂ ਕੰਮ ਤੋਂ ਆਇਆ ਤੇ ਉਹ ਗੱਡੀ ਲਾਉਣ ਡਿਆ ਸੀ।
ਹੂੰ ਹੂੰ
ਇਹ ਦੋ ਜਣੇ ਆਏ ਆ ਮੋਟਰਸਾਈਕਲ ਤੇ, ਇਹਨਾਂ ਆਉਂਦਿਆਂ ਗੋਲੀਆਂ ਮਾਰਤੀਆਂ ਸਰ ਜੀ।
ਹੂੰ ਕਿੰਨੇ ਕਿੰਨੇ?
ਡੇਵਿਡ ਨੇ ਸਰ ਜੀ।
ਹੋਰ ਕੌਣ ਸੀ ਤੁਹਾਡੇ ਨਾਲ?
ਉਹਦੇ ਨਾਲ ਨਹੀਂ ਸਰ ਜੀ ਪਤਾ ਕੌਣ ਹੈ।
ਗੱਡੀ ਗੁੱਡੀ ਤੇ ਆਏ?
ਮੂੰਹ ਬੱਧੇ ਸਰ ਜੀ, ਮੋਟਰਸਾਈਕਲ ਤੇ ਸਰ ਜੀ।
ਮੋਟਰਸਾਈਕਲ ਤੇ।
ਹਾਂਜੀ।
ਕਿੰਨੇ ਦਾ ਸਮਾਂ ਸੀ ਇਹ?
ਇਹ ਸਰ ਜੀ ਸਮਾਂ ਅੱਠ ਕੁ ਦਾ ਸਰ ਜੀ, ਅੱਠ ਕੁ ਦਾ ਟਾਈਮ ਹੈਗਾ ਸਰ ਜੀ।
ਅੱਠ।
ਹਾਂਜੀ, ਇੰਨਾ ਕੁ ਟਾਈਮ ਹੈਗਾ ਅੱਠ ਕੁ ਦਾ।
ਤੂੰ ਕਿੰਨੇ ਕੁ ਫਾਇਰ ਹੋ ਗਏ ਇੱਥੇ?
ਫੈਰ ਸਰ ਜੀ ਚਾਰ ਤੇ ਇੱਥੇ ਹੋਏ ਜੋ ਦਨਾਲੀ ਦੇ ਵੱਖਰੇ ਹੋਏ ਸਰ ਜੀ ਬਾਅਦ ਚ।
ਹੂੰ ਹੂੰ
ਉਹ ਸਹੀ ਮੌਕੇ ਤੇ
ਪੁਲਿਸ ਲੇਟ ਆਈ ਸਰ ਜੀ।
ਤੇ ਕੋਈ ਖੋਲ ਬਰਾਮਦ ਹੋਏ?
ਸਰ ਜੀ ਦੋ ਰੌਂਦ ਜਿਹੜੇ ਚਲਾਏ ਨਾ, ਤਿੰਨ ਕੇ ਬਣੇ ਦੋ ਲੱਭੇ ਸਰ ਜੀ ਪੁਲਿਸ ਮ- ਹਾਂਜੀ।
ਪੁਲਿਸ ਨੂੰ ਲੱਭੇ ਆ। ਠੀਕ ਹੈ।
ਉੱਥੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਸਾਬਕਾ ਸਰਪੰਚ ਨੇ ਦੱਸਿਆ ਕਿ ਪਿੰਡ ਦੇ ਵਿੱਚ ਕਾਫੀ ਸਮੇਂ ਤੋਂ ਨਸ਼ਾ ਵੇਚਿਆ ਜਾ ਰਿਹਾ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਮੁੰਡਿਆਂ ਨੂੰ ਜਿਹੜਾ ਕਿ ਨਸ਼ੇ ਦੇ ਉੱਤੇ ਲਗਾਇਆ ਜਾ ਰਿਹਾ, ਜਿਸ ਦੇ ਖਿਲਾਫ ਅ, ਪਹਿਲਾਂ ਵੀ ਜਿਹੜਾ ਕਿ ਇਸ ਵਿਅਕਤੀ ਦੇ ਖਿਲਾਫ ਮਾਮਲੇ ਦਰਜ ਨੇ। ਉੱਥੇ ਪਿੰਡ ਦੇ ਸਰਪੰਚ ਨੇ ਢਿੱਲੀ ਕਾਰਗੁਜ਼ਾਰੀ ਦੇ ਵੱਡੇ ਸਵਾਲ ਚੁੱਕੇ।
ਵੇਖੋ ਜੀ, ਗੋਲੀ ਚੱਲੀ, ਮੈਨੂੰ ਫੋਨ ਗਿਆ ਪਿੰਡ ਤੋਂ, ਮੇਰਾ ਕਿਲੋਮੀਟਰ ਘਰ ਦੂਰ ਆ ਪਿੰਡ ਤੋਂ। ਮੈਨੂੰ ਵੀ ਫੋਨ ਗਿਆ ਵੀ ਇਸ ਤਰ੍ਹਾਂ ਨਾ ਜਮਾ ਡੇਵਿਡ ਮਸੀਹ ਉਹਨੇ ਗੋਲੀ ਚਲਾਈ। ਅੱਗੇ ਵੀ ਉਹਨੇ ਪਿੰਡ ਦੇ ਵਿੱਚ ਬਹੁਤ ਕੰਮ ਗਲਤ ਕੀਤੇ ਆ, ਸਾਰੇ ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ ਵੀ ਪਤਾ, ਮਦਨ ਸਰਪੰਚ ਨੂੰ ਵੀ ਪਤਾ। ਨਸ਼ਾ ਪਿੰਡ ਦੇ ਵਿੱਚ ਵੇਚਦਾ, ਇਹ ਤੇ ਪਰਚੇ ਵੀ ਹੈਗੇ ਐਨਡੀਪੀਐਸ ਦੇ, ਚੈੱਕ ਵੀ ਕਰ ਸਕਦੇ ਆ।
ਇਹ ਨਜਾਇਜ਼ ਪਿੰਡ ਦੇ ਵਿੱਚ ਕਰਦਾ ਆ। ਇਸ ਇਹ ਸਾਡਾ ਜਥੇਬੰਦੀ ਮਤਲਬ ਵੀ ਨਿਹੰਗ ਸਿੰਘ ਮੁੰਡਾ ਆ, ਇਹ ਠੇਕੇਦਾਰ ਆ। ਇਹਦੇ ਨਾਲ ਚਲੋ ਮਤਲਬ ਵੀਹ ਪੰਜਾਹ ਘਰ ਕੰਮ ਕਰਦੇ ਇਹਦੇ ਮਗਰ ਮੁੰਡੇ ਮਜ਼ਦੂਰ। ਤੇ ਇਹਦੇ ਮਤਲਬ ਵੀ ਇਹਨੇ ਆਖਿਆ ਵੀ ਤੂੰ ਪਿੰਡ 'ਚ ਨਸ਼ਾ ਨਾ ਵੇਚ। ਪਿੰਡ ਦੇ ਵਿੱਚ ਇਹਨੇ ਕੋਈ ਗਲਤ ਕੰਮ ਕੀਤਾ ਸੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਧੀ ਭੈਣ ਦੀ ਬੇਅਦਬੀ ਕੀਤੀ ਸੀ ਇਹਨੇ, ਪਰ ਅਸੀਂ ਨਾਂ ਨਹੀਂ ਲੈਣਾ ਚਾਹੁੰਦੇ। ਤੇ ਇਸ ਬੰਦੇ ਨੇ ਇਹਨੂੰ ਡੱਕਿਆ ਸੀ, ਉਸ ਦੀ ਰੰਜਿਸ਼ ਕਰਕੇ ਇਹਦੇ ਗੋਲੀਆਂ ਮਾਰੀਆਂ ਗਈਆਂ। ਅੱਜ ਪਿੰਡ ਦੇ ਵਿੱਚ ਨੰਗਾ ਨਾਚ ਹੋਇਆ, ਸ਼ਰੇਆਮ ਗੋਲੀਆਂ ਮਾਰੀਆਂ।
ਕਿੰਨੇ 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 ਕੁ ਵਜੇ ਦੀ ਘਟਨਾ ਜੀ ਇਹ?
ਇਹ ਜੀ ਮੈਨੂੰ ਤੇ ਨੌ ਕੁ ਵਜੇ ਦੇ ਕਰੀਬ ਪਤਾ ਲੱਗਾ, ਮੈਨੂੰ ਫੋਨ ਗਿਆ ਜਦੋਂ। ਮੈਂ ਉਸੇ ਡੀਐਸਪੀ ਸਾਹਿਬ ਯਾਦਵਿੰਦਰ ਨੂੰ ਫੋਨ ਕੀਤਾ, ਐਸਐਚਓ ਨੂੰ ਫੋਨ ਕੀਤਾ ਵੀ ਮੇਰੇ ਪਿੰਡ ਦੇ ਵਿੱਚ ਆਹ ਗੱਲਬਾਤ ਹੋ ਗਈ ਹੈ। ਸ਼ਰੇਆਮ ਗੋਲੀ, ਅੱਧਾ ਘੰਟਾ ਉਹਨਾਂ ਨੇ ਕਹਿੰਦੇ ਵੀ ਗੋਲੀਆਂ ਚਲਾਈਆਂ ਸਾਰੇ ਪਿੰਡ 'ਚ। ਪ- ਪੁਲਿਸ ਨੇ ਖੋਲ ਵੀ ਉੱਥੋਂ ਬਰਾਮਦ ਕਰ ਲਿਆ, ਮੈਨੂੰ ਪਤਾ ਲੱਗਾ ਹੁਣ। ਤੇ ਦੂਸਰੀ ਗੱਲ ਹੈ ਵੀ ਇਹਦੇ ਸਾਡੇ ਜਿਹੜਾ ਪਿੰਡ ਦੇ ਵਿੱਚ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਨਾ, ਇਹ ਮਹਿਤਾਬ ਸਿੰਘ ਵਡਾਲਾ, ਮਦਨ ਸਿੰਘ ਸਰਪੰਚ ਦੀ ਸਹਿ ਤੇ ਹੋ ਰਿਹਾ।
ਤੇ ਕਾਰ
ਮੈਂ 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 ਨਹੀਂ ਚਾਹੁੰਦਾ ਵੀ ਇਹ ਪਿੰਡ ਦੇ ਵਿੱਚ ਹੋਵੇ। ਮੈਂ ਸਿਆਸਤ ਛੱਡ ਦੂੰਗਾ ਜੇ ਮੇਰੇ ਕਰਕੇ ਕਹਿੰਦੇ ਨਾ ਵੀ ਮੇਰੇ ਬੰਦਿਆਂ ਨੂੰ ਧਮਕਾਉਂਦੇ ਨੇ, ਡਰਾਉਂਦੇ ਨੇ, ਪਰ ਮੈਂ ਸਿਆਸਤ ਛੱਡ ਦਿੰਦਾ। ਮੈਂ ਮਹਿਤਾਬ ਸਿੰਘ ਵਡਾਲਾ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਪਿੰਡ ਦੇ ਵਿੱਚ ਸ਼ਾਂਤੀ ਰੱਖੇ, ਆਪਣੇ ਪਿੰਡ ਦੇ ਵਿੱਚ ਰਾਜ ਕਰੇ। ਮੈਂ ਸਿਆਸਤ ਛੱਡੀ ਆ, ਆਪਣਾ ਪਿੰਡ ਦੇ ਵਿੱਚ ਨਾ ਕਿਸੇ ਗਰੀਬ ਨੂੰ ਤੰਗ ਨਾ ਕਰੇ, ਇਹ ਤਰ੍ਹਾਂ ਧੱਕੇਸ਼ਾਹੀ ਨਾ ਕਰੇ, ਆਪਣੀ ਇਹ ਜਿਹੜੀ ਸਿਆਸਤ ਆ ਨਾਰਮਲ ਕਰੇ। ਇਹ ਗਲਤ ਗੱਲ ਹੋ ਰਹੀ ਹੈ ਸਾਡੇ ਪਿੰਡ ਦੇ ਵਿੱਚ।
ਪੁਲਿਸ ਦਾ ਰਵੱਈਆ ਕਿਸ ਤਰ੍ਹਾਂ ਦਾ ਰਿਹਾ?
ਵੇਖੋ ਜੀ, ਪੁਲਿਸ ਨੇ ਹੁਣ ਦੱਸ ਦਿੱਤਾ, ਪੁਲਿਸ ਗਈ ਮੌਕੇ ਤੇ ਗਈ ਹੈ।
ਅੱਛਾ, ਲੱਗਦਾ ਕਾਰਵਾਈ ਹੋਏਗੀ ਕਿਉਂਕਿ ਲਗਾਤਾਰ ਹੀ ਇਸ
ਹੁਣ ਵੇਖੋ ਕੀ ਕਰਦੀ ਪੁਲਿਸ। ਵੀ ਲਗਾਤਾਰ ਹੋ ਰਹੀਆਂ ਜੀ, ਇਹ ਤੁਹਾਨੂੰ ਪਤਾ ਹੀ ਹੈ ਜੋ ਵੀ ਚੱਲਣ ਡਿਆ ਪਿੰਡ ਦੇ ਵਿੱਚ, ਸਾਰੇ ਪਹਿਲਾਂ ਖੋਣਾ ਨੇ। ਹੁਣ ਚਲੋ ਪੁਲਿਸ ਗਈ ਹੈ ਮੌਕੇ ਤੇ, ਚਲੋ ਆਪਣੀ ਕਾਰਵਾਈ ਕਰੇ।
ਉੱਥੇ ਜਦੋਂ ਇਸ ਪੂਰੀ ਘਟਨਾ ਨੂੰ ਲੈ ਕੇ ਪੁਲਿਸ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕੀ ਬਿਆਨ ਦਿੱਤਾ, ਉਹ ਜ਼ਰਾ ਤੁਸੀਂ ਵੀ ਸੁਣ ਲਓ।
ਹੋਇਆ ਕੀ ਗੱਲ ਹੋਈ ਹੈ?
ਇਹ ਅਸੀਂ ਤੇ ਆਏ ਹੀ ਆ ਭਾਜੀ ਮੌਕੇ ਤੇ।
ਹਾਂਜੀ, ਕੀ ਦੱਸਿਆ, ਕੀ ਆਇਆ ਵੇਖਿਆ ਕਿ
ਉਹਨਾਂ ਦੱਸਿਆ ਵੀ ਗੋਲੀਆਂ ਲੱਗੀਆਂ, ਅਸੀਂ ਤੇ ਮੌਕੇ ਤੇ ਜਾ ਕੇ ਹੁਣ ਹਸਪਤਾਲ ਦਾਖਲ ਕਰਾਵਾਂਗੇ, ਸਵੇਰੇ ਵੇਖ ਲਾਂਗੇ ਵੀ ਕੀ ਗੱਲਬਾਤ ਹੋਈ ਆ।
ਕੀ ਲੱਗਦਾ ਗੋਲੀ ਚਲਾਈ ਕਿੰਨੇ ਗਿਆ?
ਵੀ ਹੈਂ ਪਿੰਡ ਦੇ ਬਟਾਲਾ ਹੈਗਾ ਆ ਭਿੱਟੇ ਵੱਢ।
ਗੋਲੀ ਕੀ ਕਹਿੰਦੇ ਕਿੰਨੇ ਚਲਾਈ ਗਈ, ਕਿੱਦਾਂ ਚੱਲੀ ਗੋਲੀ?
ਹਾਂ, ਕੋਈ ਦੱਸ ਰਿਹਾ ਡੇ ਵੱਡਿਆ ਕੋਈ ਬੰਦਾ ਉਹਨੇ ਚਲਾਈ ਆ, ਕੋਈ ਸਵੇਰੇ ਵੇਖ ਲਾਂਗੇ ਜੋ ਹੋਊਗਾ ਜੀ।
ਤੁਸੀਂ ਹਾਲਾਤ ਕੀ ਹੈ?
ਜੋ ਹਾਲਾਤ ਠੀਕ ਹੈ, ਜੇ ਬੰਦੇ ਮੋਢੇ ਤੇ ਗੋਲੀ ਲ- ਵੱਜੀ ਆ ਉਦਾਂ ਉਹ ਠੀਕ ਹੈ, ਕੋਈ ਗੱਲ ਨਹੀਂ। ਸਵੇਰੇ ਭਾਜੀ ਜੋ ਵੀ ਕਾਰਵਾਈ ਬਣਦੀ ਹੈ ਅਫਸਰਾਂ ਦੇ ਨੋਟਿਸ 'ਚ ਲਿਆ ਕੇ ਨਾ ਕਾਰਵਾਈ ਕਰ ਦਾਂਗੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਇੱਕੋ ਜਾਣਾ ਹੀ ਹੈ ਬਸ ਜੀ, ਉਹ ਦਿਲਬਾਗ ਸਿੰਘ ਹੈ ਜੀ।
ਕਿੰਨੇ ਜਾਣਿਆਂ ਦੇ ਗੋਲੀ ਲੱਗੀ ਪਤਾ ਲੱਗਾ ਕੁਛ? ਕੀ ਕਾਰਨ ਕੀ ਦੱਸਿਆ ਕੋਈ?
ਕਾਰਨ ਦਾ ਪਤਾ ਨਹੀਂ ਲੱਗ ਸਕਿਆ ਜੀ, ਜਦੋਂ ਕਾਰਨ ਇਨਵੈਸਟੀਗੇਸ਼ਨ ਕਰਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਕਾਰਨ ਸੀਗਾ।
ਠੀਕ ਹੈ।
ਹਾਂਜੀ।
ਸੋ ਦੱਸ ਦਈਏ ਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਵਚਨਬੱਧ ਹੈ ਕਿ ਨਸ਼ਾ ਰੋਕਿਆ ਜਾਵੇਗਾ, ਪਰ ਦੂਜੇ ਪਾਸੇ ਦੇਖਿਆ ਜਾ ਰਿਹਾ ਕਿ ਜਿੱਥੇ ਨਸ਼ਾ ਤਸਕਰਾਂ ਨੂੰ ਲੈ ਕੇ ਕਿਸੇ ਕੋਲ ਸ਼ਿਕਾਇਤ ਕੀਤੀ ਜਾਂਦੀ ਹੈ ਤਾਂ ਉਸ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਕਿਉਂਕਿ ਇਸ ਪੀੜਤ ਪਰਿਵਾਰ ਦੇ ਮੁਤਾਬਿਕ ਕਿ ਉਹਨਾਂ ਨੇ ਨਸ਼ਾ ਰੋਕਿਆ ਕਿ ਵੇਚਿਆ ਨਾ ਜਾਵੇ, ਇਸ ਦੇ ਤਹਿਤ ਉਹਨਾਂ ਦੇ ਉੱਤੇ ਇਹ ਹਮਲਾ ਕੀਤਾ ਗਿਆ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।